ਕੀ ਨਾਮ ਕੀ ਹੈ? ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਜਸ਼ਪਾਲ ਹੈ ਜੀ।
ਕੀ ਹੋਇਆ ਵੇ? ਜਸਪ੍ਰੀਤ?
ਜਸ਼ਪਾਲ ਜੀ।
ਜਸਪਾਲ, ਇੱਥੇ ਕੀ ਹੋਇਆ?
ਵੀਰ ਜੀ, ਉਹ ਆਪਣੇ ਤੋਂ ਦੁੱਧ ਲੈ ਕੇ ਆਉਂਦੇ ਹੁੰਦੇ ਆ ਅੰਕਲ ਜੀ, ਜਿਨ੍ਹਾਂ ਦੇ ਫਾਇਰ ਵੱਜਿਆ ਹੈਗਾ, ਤੇ ਉਹ ਮਤਲਬ ਹਜੇ ਉਹਨਾਂ ਨੇ ਸਕੂਟਰੀ ਉੱਥੇ ਖੜਾ ਕੇ ਤੇ ਉਹ ਮੇਰੇ ਕੋਲੇ ਹਜੇ ਅੰਦਰ ਵੜਨਾ ਹੀ ਸੀਗਾ, ਉਹਨਾਂ ਨੂੰ ਪਿੱਛੋਂ ਆ ਕੇ ਕੋਈ ਜਿਹੜਾ ਵਿਅਕਤੀ ਸੀਗਾ, ਬਸ ਉਹਨੇ ਦੋ ਫਾਇਰ ਕੀਤੇ ਆ, ਤਾਂ ਉਹਨਾਂ ਦੀ ਦੇਖੋ ਹੁਣ ਪ੍ਰਮਾਤਮਾ।
ਲੱਗਿਆ ਉਹਨਾਂ ਦੇ ਫਾਇਰ?
ਹਾਂਜੀ, ਉਹਨਾਂ ਦੀ ਢੂਹੀ ਦੇ ਵਿੱਚ, ਪਿੱਛੇ ਢੂਹੀ ਤੇ ਵੱਜਿਆ ਜੀ।
ਕਿੰਨੇ ਵਜੇ ਸੀਗੇ ਉਹ?
ਇੱਕ ਜਣੇ ਸੀਗੇ ਜੀ।
ਰਸਤੇ ਰਸਤੇ ਇਸ ਤੋਂ?
ਹਾਂਜੀ। ਉਹ ਬਾਈਕ ਸੀ ਉਹਨਾਂ ਕੋਲੇ, ਮੋਟਰਸਾਈਕਲ ਸੀਗਾ ਜੀ, ਇੱਕੋ ਹੀ ਸੀਗਾ ਮੁੰਡਾ ਜੀ। ਹਾਂਜੀ ਹਾਂਜੀ।
ਅੱਛਾ, ਅੰਕਲ ਜੀ ਰੂਟੀਨ ਚ ਆਉਂਦੇ ਤੁਹਾਡੇ ਕੋਲ?
ਹਾਂਜੀ ਹਾਂਜੀ, ਇਹ ਡੇਲੀ ਦੁੱਧ ਲੈ ਕੇ ਇਹਨਾਂ ਦੀ, ਇਹ ਰਿਟਾਇਰ ਹੋਏ ਹੋਏ ਆ ਜੀ, ਇਹ ਵੀ ਇੰਸਪੈਕਟਰ ਰਿਟਾਇਰ ਹੋਏ ਹੋਏ ਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ? ਤੇ ਹੁਣ ਸਿਵਲ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉਹਨਾਂ ਦੇ ਮਤਲਬ ਬੇਟਾ ਲੈ ਕੇ ਗਿਆ, ਹੁਣ ਦੇਖੋ ਕਿਹੜੇ ਹਸਪੀਟਲ ਲੈ ਕੇ ਗਏ ਤਾਂ ਪਤਾ ਨਹੀਂ।
ਕਿਹੜੇ ਪਾਸੋਂ ਆਇਆ ਸੀਗਾ ਮੁੰਡਾ?
ਉਹ ਇੱਧਰੋਂ ਹੀ ਆਇਆ ਸੀਗਾ ਜੀ, ਚੌਂਕ ਤੋਂ ਹੀ, ਹਾਂਜੀ।
ਇੱਧਰੋਂ ਕੀ ਮੁਲਤਾਨੀ ਰੋਡ? ਗਿਆ ਕਿੱਥੋਂ ਜਗਤ
ਬਸ ਉਹ ਬੀੜ ਰੋਡ ਨਹੀਂ ਗਿਆ ਵਾਪਸ।
ਵਾਪਸ।
ਅੱਛਾ, ਹਾਲਾਤ ਕਿਸ ਤਰ੍ਹਾਂ ਦੇ ਆ ਉਹਨਾਂ ਦੇ ਹੁਣ?
ਬਹੁਤ ਨਾਜ਼ੁਕ ਹੈ ਜੀ, ਗੰਭੀਰ ਹੀ ਹੈ ਸਥਿਤੀ ਤਾਂ।
ਕਿੰਨੇ ਵਜੇ ਦੀ ਘਟਨਾ ਹੈ?
ਅੱਧਾ ਕੁ ਘੰਟਾ ਹੋਇਆ ਜੀ ਹੁਣ ਤਾਂ, ਲਗਭਗ 20 ਮਿੰਟ 25 ਮਿੰਟ ਹੋ ਗਏ ਹੁਣ, ਬਸ ਇੰਨਾ ਕੁ ਟਾਈਮ ਹੋਇਆ।
ਰਾਤ ਹੀ ਆਇਆ ਸੀ ਉਹ ਬੰਦਾ?
ਕੌਣ ਜੀ?
ਉਹ ਜਿਹਨੇ ਫਾਇਰ ਕੀਤਾ ਸੀ।
ਬਾਈਕ ਤੇ ਜੀ।
ਉਸ ਤੋਂ ਬਾਅਦ ਫਿਰ ਕੌਣ ਲੈ ਗਿਆ ਉਹਨੂੰ?
ਉਹਨਾਂ ਦਾ ਬੇਟਾ ਹੀ ਲੈ ਕੇ ਗਿਆ ਜੀ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂਜੀ ਹਾਂਜੀ, ਮੌਕੇ ਤੇ ਪੁਲਿਸ ਪਹੁੰਚ ਗਈ ਸੀ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸਾਹਿਲ ਗੁਪਤਾ ਹੈ।
ਇੱਕ ਪੇਸ਼ੈਂਟ ਲੈ ਕੇ ਆਏ ਜੀ, ਕੌਣ ਨੇ ਜੀ, ਕੀ ਘਟਨਾ ਹੋਈ ਹੈਗੀ, ਕੁਝ ਪਤਾ ਲੱਗਿਆ?
ਪੇਸ਼ੈਂਟ ਦਾ ਨਾਮ ਓਮ ਪ੍ਰਕਾਸ਼ ਹੈ। ਇਹ ਡੀਡੀ ਮਿੱਤਲ ਟਾਵਰ ਕੋਲੋਂ ਆਏ ਨੇਗੇ। ਇਹ ਆਉਣ ਤੋਂ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ।
ਡਾਕਟਰ ਸਾਹਿਬ, ਕਾਰਨਾਂ ਦਾ ਪਤਾ ਲੱਗਿਆ ਕੁਛ ਹੈ ਕੀ?
ਪਤਾ ਲੱਗ
ਕਾਰਨਾਂ ਦਾ ਹਜੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਇੰਜਰੀ ਕੁਛ ਹੈ ਜੀ?
ਇਹਨਾਂ ਦੇ ਚੈਸਟ ਤੇ ਤੇ ਅਪਰ ਬੈਕ ਤੇ ਇੰਜਰੀ ਹੈਗੀ ਹੈ, ਦੋਨੋਂ ਸਾਈਡ ਇੰਜਰੀ ਹੈਗੀ।
ਅੱਛਾ। ਠੀਕ ਹੈ ਜੀ, ਕੀ ਲੱਗਦਾ ਮੁੱਢਲੇ ਹਾਲਾਤਾਂ ਤੋਂ ਜੀ?
ਹਜੇ ਕੁਝ ਨਹੀਂ ਕਹਿ ਸਕਦੇ।
ਅੱਛਾ, thank you. ਆ ਜਾਓ।
ਸਰ ਨੀਚੇ, ਸਰ ਨੀਚੇ।
ਸਰ, ਕੀ ਮਾਮਲਾ ਕੀ ਹੈ ਜਿਹੜਾ ਇਹ ਰਿਟਾਇਰ ASI ਦੱਸਿਆ ਜਾ ਰਿਹਾ ਓਮ ਪ੍ਰਕਾਸ਼?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇਹ ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ ਤੋਂ 25 26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ ਸਰ?
ਤੇ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਕੈਨੇਡਾ ਰਹਿੰਦਾ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਹੈ ਸਰ?
I think ਉਹਦੀ ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਉਹਨਾਂ
ਕਿੰਨੀ ਦੇਰ ਹੋਈ ਰਿਟਾਇਰ ਹੋਈ ਨੂੰ ਸਰ, ਕਿੰਨੇ ਦੱਸ
ਨਾ ਉਹਦੇ ਬਾਰੇ I can't ਮੈਨੂੰ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਜਿਹੜਾ ਸੀ?
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ ਫਾਇਰਿੰਗ ਦੱਸੇ ਜਾ ਰਹੇ?
ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਤੇ ਬੂਥ ਵੀ ਬਣਾਇਆ, ਪੂਰੇ ਬੂਥ ਵੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਹੈਗਾ ਸਰ।
ਵੀ ਟਾਵਰ ਉੱਤੇ ਲਿਖਿਆ ਹੈ ਜੀ।
ਹਾਂ, ਨਹੀਂ, ਉਹ ਟਾਵਰ ਦੇ ਉੱਤੇ ਹੈਗਾ, ਬਟ ਇਸ।